ਕਰੋ, ਕੋਈ ਗੱਲ ਨਹੀਂ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਵਨ ਸਿੰਘ ਗੱਬਰ, ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ। ਔਰ ਅੱਜ ਅਸੀਂ ਲੋਪੋਕੇ ਥਾਣੇ ਦੇ ਵਿੱਚ ਪਹੁੰਚੇ ਹਾਂ, ਕਿਉਂਕਿ ਇੱਥੇ ਬਹੁਤ ਹੀ ਹੋਣਹਾਰ ਜਿਹੜੇ ਐਸਐਚਓ ਅਮਨਦੀਪ ਸਿੰਘ ਜੀ ਇੱਥੇ ਕੰਮ ਕਰ ਰਹੇ ਆ ਔਰ ਉਹਨਾਂ ਦੀਆਂ ਜੋ ਖੂਬੀਆਂ ਨੇ, ਉਹਨਾਂ ਨੂੰ ਆਪਾਂ ਵੇਖਦੇ ਹੋਏ ਔਰ ਜਿੱਥੇ ਜਿੱਥੇ ਇਹਨਾਂ ਨੇ ਕੰਮ ਕੀਤਾ, ਜਿਸ ਜਿਸ ਥਾਣੇ ਦੇ ਵਿੱਚ ਸਾਡੀਆਂ ਪਾਰਟੀਆਂ ਜਿਹੜੀਆਂ ਵੀ ਇਹਨਾਂ ਨੂੰ ਮਿਲੀਆਂ ਨੇ, ਇਹਨਾਂ ਦੇ ਉੱਤੋਂ ਬਹੁਤ ਖੁਸ਼ ਨੇ ਕਿ ਜਿਸ ਇਲਾਕੇ ਵਿੱਚ ਵੀ ਇਹ ਕੰਮ ਕਰਦੇ ਨੇ, ਉਹ ਇਲਾਕੇ ਵਿੱਚ ਜਨਤਾ ਨੂੰ ਇਨਸਾਫ ਮਿਲਦਾ ਵਾ ਔਰ ਕਿਸੇ ਵੀ ਗਰੀਬ ਤਬਕੇ ਦੇ ਨਾਲ ਧੱਕਾ ਨਹੀਂ ਹੁੰਦਾ। ਔਰ ਨਾ ਹੀ ਇਹ ਬੰਦੇ ਕਿਸੇ ਨੂੰ ਰਾਜਨੀਤੀ ਦਾ ਦਬਾਅ ਸਮਝਦਾ ਵਾ, ਹਰ ਬੰਦੇ ਨੂੰ ਇਨਸਾਫ ਦਿਵਾਉਂਦਾ ਵਾ। ਉਹ ਚੀਜ਼ਾਂ ਨੂੰ ਆਪਾਂ ਧਿਆਨ ਰੱਖਦੇ ਹੋਏ ਮੇਰੇ ਨਾਲ ਸੋਨੂ ਕੜਿਆਲ ਜੀ ਔਰ ਬਲਜਿੰਦਰ ਮਿਆਦੀਆਂ ਜੀ, ਮੇਰੇ ਨਾਲ ਦਰਸ਼ਨ ਜੀ ਔਰ ਮੇਰੇ ਨਾਲ ਵੀਰ ਮੰਡੇ ਵਾਲਾ ਮੰਗਾ ਜੀ ਔਰ ਮੇਰੇ ਨਾਲ ਵੀਰ ਰਾਂਝਾ ਜੀ, ਕਾਫੀ ਬੰਦੇ ਨੇ। ਅੱਜ ਉਹਨਾਂ ਦਾ ਆਪਾਂ ਅਮਨਦੀਪ ਦਾ ਸਨਮਾਨਿਤ ਕੀਤਾ ਵਾ ਔਰ ਆਉਣ ਵਾਲੇ ਸਮੇਂ ਵਿੱਚ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਜਿਹੜਾ ਨਸ਼ਿਆਂ ਦਾ ਵਾ, ਉਹਦੇ ਨਾਲ ਜਨਤਾ ਸਾਥ ਦੇਵੇ ਤੇ ਆਉਣ ਵਾਲੇ ਨਸ਼ੇ ਦੇ ਵਿੱਚ ਠੱਲ੍ਹ ਪਾਈ ਜਾਊਗੀ ਔਰ ਜਿਹੜੇ ਗਰੀਬ ਜਨਤਾ ਨੂੰ ਇਨਸਾਫ ਦਿਵਾਇਆ ਜਾਊਗਾ। ਇਸ ਕਰਕੇ ਇਹਨਾਂ ਦਾ ਅਸੀਂ ਸਨਮਾਨਿਤ ਕੀਤਾ ਵਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ ਸਰ, ਵਾਲਮੀਕ ਸਮਾਜ ਦੇ ਜੋ ਪੰਜਾਬ ਪ੍ਰਧਾਨ ਸਰਵਨ ਸਿੰਘ ਗੱਬਰ ਜੀ ਤੁਹਾਨੂੰ ਸਨਮਾਨਿਤ ਦੇ ਲਈ ਆਏ ਇਸ ਜਗ੍ਹਾ ਤੇ, ਥਾਣਾ ਲੋਪੋਕੇ ਦੇ ਵਿੱਚ ਤੁਹਾਡਾ ਸਨਮਾਨਿਤ ਕਰਨ ਦੇ ਲਈ, ਤੇ ਉਹਨਾਂ ਦੇ ਨਾਲ ਗੱਲਬਾਤ ਦੌਰਾਨ ਤੁਸੀਂ ਕੀ ਮਤਲਬ ਉਹਨਾਂ ਨੂੰ ਵਿਸ਼ਵਾਸ ਦਿਵਾਇਆ?
ਦੇਖੋ, ਭਗਵਾਨ ਵਾਲਮੀਕ ਜੀ ਸ੍ਰਿਸ਼ਟੀ ਦੇ ਕਰਤਾ ਨੇ, ਠੀਕ ਹੈ ਜੀ। ਉਹਨਾਂ ਦੇ ਜਿਹੜੇ ਅੱਗੇ ਸੇਵਾਦਾਰ ਨੇ, ਵੈਸੇ ਤਾਂ ਸਾਰੀ ਸ੍ਰਿਸ਼ਟੀ ਉਹਨਾਂ ਦੀ ਸੇਵਾਦਾਰ ਹੈ, ਠੀਕ ਹੈ। ਹਰ ਜੀਵ ਜੰਤੂ ਜਿਹੜਾ ਵਾ ਉਹ ਸ੍ਰਿਸ਼ਟੀ ਦੇ ਕਰਤਾ ਨੇ ਤੇ ਉਹਨਾਂ ਦਾ ਹਰ ਜੀਵ ਜੰਤੂ 'ਚ ਉਹਨਾਂ ਵੱਲੋਂ ਪਾਏ ਹੋਏ ਸਵਾਸ ਨੇ। ਇਸ ਕਰਕੇ ਜੋ ਵੀ ਆਏ ਨੇ, ਸਾਰਿਆਂ ਨੂੰ ਮੈਂ ਸਤਿਕਾਰ ਕਰਦਾ ਵਾਂ, ਸਿਰ ਮੱਥੇ ਪ੍ਰਣਾਮ ਕਰਦਾ। ਦੂਸਰੀ ਗੱਲ ਆ ਜਾਂਦੀ ਆ ਜਿਹੜਾ ਵਾ ਲਾਅ ਐਂਡ ਆਰਡਰ ਦੀ, ਉਹ ਅਸੀਂ ਬਿਲਕੁਲ ਕਾਇਮ ਰੱਖਾਂਗੇ, ਠੀਕ ਹੈ ਜੀ। ਕਿਸੇ ਨਾਲ ਵੀ ਕੋਈ ਧੱਕਾ ਨਹੀਂ ਹੋਏਗਾ, ਹਰ ਇਨਸਾਨ ਨੂੰ ਇਨਸਾਫ ਮਿਲੇਗਾ।